ਜੋ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਕੀਤੀ ਹੈ, ਜਿਹੜਾ ਉਪਦੇਸ਼ ਦਿੱਤਾ ਹੈ, ਇਹ ਸਾਰੀਆਂ ਸ਼ਹਾਦਤਾਂ ਉਸ ਉਪਦੇਸ਼ ਦੇਣ ਕਰਕੇ ਹੋਈਆਂ ਨੇ। ਸੰਤ ਜੇ ਨਾ ਬੋਲੇ, ਉਹਦਾ ਕੋਈ ਵਿਰੋਧ ਨਹੀਂ ਹੈ, ਚੁੱਪ ਕਰਕੇ ਨਾਮ ਜਪੀ ਜਾਏ, ਉਹ ਕੇਵਲ ਸੰਤ ਰਵੇ। ਪਰ ਜਦੋਂ ਸੰਤ ਦੇ ਅੰਦਰ ਪਰ ਉਪਕਾਰ ਦੀ ਭਾਵਨਾ ਜਾਗਦੀ ਹੈ ਕਿ ਮੈਂ ਭਲਾ ਕਰਨਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ, ਤਾਂ ਉਹ ਫਿਰ ਦੁਨੀਆ ਦੇ ਵਿੱਚ ਜਿਹੜੀ ਸੰਸਾਰ, ਜਿਹੜੀ ਪ੍ਰਿਥਵੀ ਪਰਮੇਸ਼ਰ ਨੇ ਬਣਾਈ ਹੈ, ਇੱਥੋਂ ਦੇ ਜੀਵਾਂ ਵੱਲ ਵੇਖਦਾ ਵੀ ਇਹਨਾਂ ਨਾਲ ਧੱਕਾ ਹੋ ਰਿਹਾ, ਇਹਨਾਂ ਨਾਲ ਨਾਜਾਇਜ਼ ਹੋ ਰਹੀ ਹੈ। ਸ਼ਹਾਦਤਾਂ ਕਿਉਂ ਹੋਈਆਂ ਨੇ? ਗੁਰੂ ਸਾਹਿਬ ਨੇ ਜ਼ਬਰ ਦਾ ਵਿਰੋਧ ਕੀਤਾ ਕਿ ਕਿਸੇ ਦੇ ਹੱਕ ਨਹੀਂ ਖੋਹਣੇ ਚਾਹੀਦੇ। ਹਰ ਇੱਕ ਮਨੁੱਖ ਨੂੰ ਪਰਮੇਸ਼ਰ ਨੇ ਬਣਾਇਆ, ਵਾਹਿਗੁਰੂ ਨੇ ਬਣਾਇਆ, ਤੇ ਉਹਨੂੰ ਉਹਦੇ ਅਧਿਕਾਰ ਮਿਲਣੇ ਚਾਹੀਦੇ ਨੇ। ਉਹਨੂੰ ਜਿਹੜੀ ਉਹਦੀ ਲੋੜ, ਪਰਮਾਤਮਾ ਨੇ ਉਹਨੂੰ ਹੱਕ ਦੇ ਕੇ ਭੇਜਿਆ। ਇੱਕ ਤਾਂ ਉਪਦੇਸ਼ ਇਹ ਹੈ ਬਾਣੀ ਦੇ ਵਿੱਚ ਵੀ ਉਹਨਾਂ ਅਧਿਕਾਰਾਂ ਦੀ ਬੰਦਾ ਵਰਤੋਂ ਕਰੇ। ਵੇਖੋ, ਦੋ ਤਰ੍ਹਾਂ ਦੀ ਗੱਲ ਹੈ। ਇੱਕ ਤਾਂ ਕਿਸੇ ਦੇ ਹੱਕ ਕੋਈ ਖੋਹ ਲੈਂਦਾ ਤੇ ਉਹਨੂੰ ਲੈਣ ਵਾਸਤੇ ਵਾਪਸ ਫਿਰ ਸ਼ਹਾਦਤਾਂ ਹੁੰਦੀਆਂ ਨੇ।